ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਜਿੰਨੇ ਵੀ ਬਸ਼ਿੰਦੇ ਲੋਕ ਨੇ, ਉਹਨਾਂ ਨੂੰ ਇੱਕ ਸਵਾਲ ਕਰਨਾ ਹੈ। ਇਹ ਸਵਾਲ ਤੁਸੀਂ ਅੱਗੇ ਕਨਵੇ ਕਰਿਓ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਭਾਵੇਂ ਡੱਲੇਵਾਲ ਬੈਠਾ ਹੈ ਖਨੌਰੀ ਬਾਰਡਰ ਤੇ ਜਾਂ ਹੋਰ ਵੀ ਜਿੰਨੇ ਕਿਸਾਨ ਆਗੂ ਨੇ, ਉਹਨਾਂ ਸਭ ਨੂੰ ਇਹ ਸਵਾਲ ਕਰਿਓ ਔਰ ਮੈਂ ਵੀ ਇਹ ਸਵਾਲ ਕਰ ਦਿੰਦਾ। ਇਹਨਾਂ ਹਰਾਮਖੋਰਾਂ ਤੋਂ, ਇਹਨਾਂ ਅਖੌਤੀ ਕਿਸਾਨ ਆਗੂ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ, ਇਹ ਪੁੱਛੋ ਕਿ ਪੰਜਾਬ ਦੇ ਸਿਰ ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਚੜ੍ਹਿਆ, ਉਹਦੇ ਵਿੱਚ ਸਭ ਤੋਂ ਵੱਧ ਕਰਜ਼ਾ ਕਿਹਨੇ ਚੜ੍ਹਾਇਆ? ਇਹ ਸਵਾਲ ਕਰੋ। ਅੱਜ ਜਿਹੜੇ ਮੇਰੇ ਕੋਲੇ ਅੰਕੜੇ ਨੇ, ਤਕਰੀਬਨ 1 ਲੱਖ ਕਰੋੜ ਦਾ ਕਰਜ਼ਾ ਸਰਕਾਰਾਂ ਦੀ ਕਹਿ ਲਈਏ ਬੇਵਕੂਫੀ ਕਰਕੇ ਚੜ੍ਹਿਆ, ਜਿਹੜੇ ਪੁੱਠੇ ਸਿੱਧੇ ਕੰਮ ਕੀਤੇ ਨੇ ਸਰਕਾਰਾਂ ਦੇ, ਇਹ ਸੱਚਾਈ ਹੈ। 20-30 ਜੇ ਕਹਿ ਲਈਏ ਪਰਸੈਂਟ ਉਹ ਲੋਕ ਨੇ ਜਿਹੜੇ ਵਪਾਰੀ ਜਾਂ ਆੜ੍ਹਤੀਆ ਵਰਗ ਹੋ ਸਕਦਾ ਹੈ। ਤੇ ਜੇ ਤੁਸੀਂ ਇਹ ਪੁੱਛੋਗੇ ਨਾ, ਤਾਂ 60% ਜਿਹੜਾ ਕਰਜ਼ਾ ਹੈ ਉਹ ਕਿਸਾਨਾਂ ਨੇ ਚੜ੍ਹਾਇਆ। ਪੰਜਾਬ ਨੂੰ ਜੇ 100% ਵਿੱਚੋਂ ਕਰਜ਼ਾਈ ਕੀਤਾ ਹੈ 60%, ਤਾਂ ਉਹ ਕਿਸਾਨਾਂ ਨੇ ਕੀਤਾ ਹੈ। ਔਰ ਉਹਨਾਂ ਦੀ ਵੀ ਇੱਕ ਮਜਬੂਰੀ ਹੈ। ਜਿਹੜਾ ਇਹ 4 ਸਾਲ ਦਾ ਟ੍ਰੈਂਡ ਚੱਲਿਆ ਨਾ ਧਰਨਿਆਂ ਦਾ, ਉਹਦੇ ਵਿੱਚ ਹੋਇਆ ਕੀ, ਮੈਂ ਤੁਹਾਨੂੰ ਦੱਸਣ ਲੱਗਾ ਇਹਨਾਂ ਦੀ ਕਰਤੂਤ। ਜਿਹੜਾ 5-4 ਕਿੱਲਿਆਂ ਵਾਲਾ ਕਿਸਾਨ ਸੀ ਨਾ, ਉਹ ਵਧੀਆ ਖੇਤੀ ਕਰਕੇ ਰੋਟੀ ਖਾਂਦਾ ਸੀ, ਆਪਣੀ ਹੋਸ਼ ਦੇ ਵਿੱਚ, ਹਵਾਸ ਦੇ ਵਿੱਚ ਰਹਿੰਦਾ ਸੀ ਤੇ ਵਧੀਆ ਤਕਨੀਕ ਨਾਲ ਉਹ ਖੇਤੀ ਕਰਦਾ ਸੀ। ਪਰ ਇਹ ਕਿਸਾਨ ਆਗੂਆਂ ਨੇ ਇਹੋ ਜਿਹੇ ਪੰਪ ਮਾਰੇ, ਕਿਹਾ ਕਿ ਤੁਸੀਂ ਜਿੰਨਾ ਮਰਜ਼ੀ ਕਰਜ਼ਾ ਚੱਕੋ, ਤੁਹਾਡਾ ਕਰਜ਼ਾ ਮਾਫ ਕਰਾਇਆ ਜਾਊ। ਇਹ ਲੋਲੀਪੌਪ ਕਿਹਨੇ ਦਿੱਤਾ ਸੀ? ਕਿਸਾਨ ਜਥੇਬੰਦੀਆਂ ਵਾਲੇ ਆਗੂਆਂ ਨੇ। ਇਹ ਸਵਾਲ ਹੈ ਬਹੁਤ ਵੱਡਾ। ਜਦੋਂ ਤੁਸੀਂ ਮਜ਼ਦੂਰ ਦੀ ਗੱਲ ਕਰਦੇ ਹੋ ਨਾ, ਮਜ਼ਦੂਰ ਤਾਂ 20-30 ਹਜ਼ਾਰ ਤੋਂ ਵੱਧ ਕਰਜ਼ਾ ਲੈ ਹੀ ਨਹੀਂ ਸਕਦਾ, ਉਹ ਵੀ ਉਹਨੂੰ ਔਖਾ ਸੌਖਾ ਹੋ ਕੇ ਮੋੜਨਾ ਪੈਂਦਾ ਹੈ। ਇਹ ਸੱਚਾਈ ਹੈ। ਜੇ ਪੰਜਾਬ ਨੂੰ ਅੱਜ ਕੰਗਾਲ ਕੀਤਾ ਹੈ, ਕਰਜ਼ਾਈ ਕੀਤਾ ਹੈ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਕਿਸਾਨਾਂ ਦਾ ਹੈ। ਇੱਥੇ ਇੱਕ ਹੋਰ ਮੈਂ ਤੁਹਾਨੂੰ ਗੱਲ ਨੋਟ ਕਰਾਉਣੀ ਹੈ, ਧਿਆਨ ਰੱਖਿਓ। 60% ਦੇ ਵਿੱਚ ਨਾ 30% ਉਹ ਕਿਸਾਨ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਠੇਕੇ ਤੇ ਹੈ, ਜਿਨ੍ਹਾਂ ਨੇ ਆਪਣੇ ਬੱਚੇ ਪੰਜਾਬ ਤੋਂ ਬਾਹਰ ਪੜ੍ਹਨ ਵਾਸਤੇ ਭੇਜ ਦਿੱਤੇ, ਉਹ ਉੱਥੇ ਜਾ ਕੇ ਸੈਟਲ ਹੋ ਗਏ। ਜਿਨ੍ਹਾਂ ਨੇ ਪੰਜਾਬ ਦੀ ਇਕਨੋਮੀ ਵੀ ਡਾਊਨ ਕੀਤੀ ਹੈ, ਇੱਥੋਂ ਕਰੋੜਾਂ ਰੁਪਈਆ ਫੋਰਨ ਕੰਟਰੀ ਵਿੱਚ ਭੇਜ ਦਿੱਤਾ। ਇਹ ਸੱਚਾਈ ਹੈ। ਤੇ ਹੁਣ ਜਿਹੜੇ ਕਿਸਾਨ ਆਗੂ ਧਰਨਿਆਂ ਤੇ ਬੈਠੇ ਨੇ, ਇਹਨਾਂ ਨੂੰ ਇਹ ਅਪੀਲ ਹੀ ਹੈ ਪੰਜਾਬ ਦੇ ਲੋਕਾਂ ਵੱਲੋਂ ਕਿ ਤੁਸੀਂ ਕਹਿੰਦੇ ਹੋ ਪੰਜਾਬ ਸੌਖਾ ਹੋਵੇ, ਪੰਜਾਬ ਦਾ ਕਿਸਾਨ ਸੌਖਾ ਹੋਵੇ, ਤੁਹਾਡੇ ਕੋਲ ਇਹ ਦੋ ਗੱਲਾਂ ਨੇ। ਜਿਹਨੇ ਪੰਜਾਬ ਨੂੰ ਸੌਖਾ ਕਰਨਾ ਹੈ, ਉਹ ਪਤਾ ਕੌਣ ਨੇ? ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਵਪਾਰੀ ਹੈ, ਆੜ੍ਹਤੀ ਹੈ। ਤੁਸੀਂ ਉਹਨਾਂ ਦੀ ਗੱਲ ਕਰ ਨਹੀਂ ਰਹੇ। ਜਾਂ ਫਿਰ ਇਹ ਮਿੱਥਿਆ ਹੋਇਆ ਹੈ ਕਿ ਅਸੀਂ ਪੰਜਾਬ ਜਿਹੜਾ ਮਾੜਾ ਮੋਟਾ ਬਚਿਆ ਉਹਨੂੰ ਬਰਬਾਦ ਕਰਨਾ ਹੈ। ਤੇ ਅੱਜ ਮੈਨੂੰ ਜਿਹੜੀਆਂ ਕਾਲਾਂ ਆਈਆਂ ਨੇ ਨਾ, ਉਹਨਾਂ ਕਿਸਾਨਾਂ ਦੀਆਂ ਆਈਆਂ ਜਿਹੜੇ ਵਧੀਆ ਤਰੀਕੇ ਨਾਲ ਖੇਤੀ ਕਰਦੇ ਸੀ, ਉਹ ਕਹਿੰਦੇ ਅਸੀਂ ਇਹਨਾਂ ਨੇ ਕਹਿ ਲਈਏ ਕੰਗਾਲ ਕਰਕੇ ਰੱਖ ਦਿੱਤੇ। ਮਤਲਬ ਕਿਸਾਨ ਜਥੇਬੰਦੀ ਵਾਲੇ ਜਿਹੜੇ ਆਗੂ ਨੇ ਉਹਨਾਂ ਨੂੰ ਉਲਾਂਭਾ ਦੇ ਰਹੇ ਨੇ, ਕਹਿੰਦੇ ਲੋਲੀਪੌਪ ਅੱਜ ਵੀ ਦੇ ਰਹੇ ਨੇ ਕਿ ਤੁਸੀਂ ਸਾਡੇ ਨਾਲ ਧਰਨੇ ਵਿੱਚ ਚੱਲੋ, ਤੁਹਾਡਾ ਕਰਜ਼ਾ ਮਾਫ ਕੀਤਾ ਜਾਊ। ਜਾਣੀ ਕਿ ਆਹ ਕਰਤੂਤਾਂ ਨੇ ਕਿਸਾਨ ਜਥੇਬੰਦੀਆਂ ਵਾਲੇ ਆਗੂਆਂ ਦੀਆਂ। ਹੁਣ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ ਹੈ, ਮੈਂ ਇੱਕ ਅੱਜ ਗੱਲ ਜਿਹੜੀ ਮੇਰੇ ਕੋਲੇ ਕਨਸੋ ਆਈ ਹੈ, ਖਬਰ ਆਈ ਹੈ, ਉਹ ਇਹ ਹੈ ਕਿ ਡੱਲੇਵਾਲ ਹੁਣ ਚਾਰ ਚੁਫੇਰਿਓਂ ਘਿਰ ਗਿਆ, ਫਸ ਗਿਆ ਕਸੂਤਾ। ਨਾ ਤਾਂ ਮਰ ਸਕਦਾ ਹੈ, ਨਾ ਜੀ ਸਕਦਾ ਹੈ। ਕਿਉਂ? ਜੀਣ ਵਾਸਤੇ ਮਰਨ ਵਰਤ ਤੋੜਨਾ ਪਊ, ਮਰਨ ਵਰਤ ਤੋੜਨਾ ਪਊ ਤਾਂ ਥੂ ਥੂ ਹੋਣੀ ਹੈ। ਪਰ ਜਿਹੜੀ ਡਾਕਟਰਾਂ ਦੀ ਰਿਪੋਰਟ ਹੈ ਉਹ ਇਹ ਕਹਿੰਦੀ ਹੈ ਕਿ ਸਭ ਕੁਝ ਖਾ ਪੀ ਰਹੇ ਨੇ। ਇੱਥੇ ਮੈਂ ਤੁਹਾਨੂੰ ਇੱਕ ਨੋਟ ਕਰਾ ਦੇਵਾਂ, ਆਹ ਜਿਹੜੇ ਡਾਕਟਰ ਸਵੈਮਾਨ ਵਰਗੇ ਸੀ ਨਾ ਅਮਰੀਕਾ ਵਾਲੇ, ਇਹਨਾਂ ਦੀ ਇੱਕ ਸੰਸਥਾ ਚੱਲਦੀ ਹੈ। ਡੱਲੇਵਾਲ ਸਾਹਿਬ ਦੇ ਕੋਲੇ ਕੋਈ ਸਰਕਾਰੀ ਡਾਕਟਰ ਨਹੀਂ ਹੈਗਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹਨਾਂ ਦੇ ਆਪਣੇ ਡਾਕਟਰ ਨੇ। ਜਿੱਦਾਂ ਦੀ ਰਿਪੋਰਟ ਹੁੰਦੀ ਹੈ ਉੱਦਾਂ ਮੀਡੀਆ ਸਾਹਮਣੇ ਬੋਲ ਦਿੰਦੇ ਆ। ਕਹਿੰਦੇ ਜੀ ਡੱਲੇਵਾਲ ਦਾ ਤਾਂ ਸਰੀਰ ਹੀ ਸਰੀਰ ਨੂੰ ਖਾ ਰਿਹਾ, ਕਹਿੰਦੇ ਲੋੜ ਹੀ ਨਹੀਂ ਖੁਰਾਕ ਦੀ, ਇਦਾਂ ਕਹਿ ਰਹੇ। ਜਾਣੀ ਕਿ ਜਿੰਨਾ ਬੇਵਕੂਫ ਇਹਨਾਂ ਨੇ ਮੈਡੀਕਲ ਸਾਇੰਸ ਨੂੰ ਬਣਾਇਆ ਜਾਂ ਜਿਹੜੇ ਵੈਦ ਨੇ ਉਹਨਾਂ ਨੂੰ ਬਣਾਇਆ ਜਾਂ ਪੜ੍ਹੇ ਲਿਖੇ ਵਰਗ ਨੂੰ ਬਣਾਇਆ, ਇੰਨਾ ਕੋਈ ਬੇਵਕੂਫ ਇਹ ਬਣਾ ਹੀ ਨਹੀਂ ਸਕਦੇ। ਚਲੋ ਮੈਂ ਅੱਜ ਮੇਨ ਗੱਲ ਕੀਤੀ ਹੈ ਕਿ ਪੰਜਾਬ ਨੂੰ ਕਰਜ਼ਾਈ ਕਰਨ ਵਾਲੇ 40% ਉਹ ਕਿਸਾਨ ਨੇ ਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਝਾਂਸੇ ਵਿੱਚ ਆ ਗਏ। ਤੇ ਹੁਣ ਇਹ ਬਹੁਤ ਵੱਡਾ ਸਵਾਲ ਹੈ, ਕਿਸਾਨ ਆਗੂ ਦੱਸਣਗੇ ਬੋਲ ਕੇ? ਬਿਲਕੁਲ ਨਹੀਂ। ਇਹ ਤਾਂ ਹੋਰ ਲੋਲੀਪੌਪ ਦੇਈ ਜਾਂਦੇ ਆ, ਯਾਨੀ ਕਿ ਕਰਜ਼ਾ ਚੱਕੋ। ਜਿਹਨੇ ਕਰਜ਼ਾ ਚੱਕਿਆ ਨਾ, ਮੈਂ ਬੇਨਤੀ ਕਰਦਾ, ਉਹ ਪੰਜਾਬ ਵਿੱਚ ਰਿਹਾ ਹੀ ਨਹੀਂ। ਜਾਂ ਤਾਂ ਉਹ ਕੈਨੇਡਾ ਸੈੱਟ ਹੋ ਗਿਆ, ਜਾਂ ਅਮਰੀਕਾ ਸੈੱਟ ਹੋ ਗਿਆ, ਜਾਂ ਆਸਟ੍ਰੇਲੀਆ ਚਲਾ ਗਿਆ, ਜਾਂ ਇੰਗਲੈਂਡ ਚਲਾ ਗਿਆ, ਜਿਹਨੇ ਕਰਜ਼ਾ ਚੱਕਿਆ। ਤੇ ਹੁਣ ਕਰਜ਼ਾ ਮਾਫ ਕਰ ਦਿਓ। ਕਿਉਂ ਲਿਆ ਬਈ ਇੰਨਾ ਕਰਜ਼ਾ? ਇਹ ਬਹੁਤ ਵੱਡੇ ਸਵਾਲ ਨੇ। ਤੇ ਇਹ ਜਦੋਂ ਸੁਣਨਗੇ ਨਾ, ਪੂਛ ਨੂੰ ਅੱਗ ਲੱਗਣੀ ਲੱਗਣੀ ਹੈ। ਅੱਜ ਵੀ ਬੜੇ ਫੋਨ ਆਏ, ਤੁਸੀਂ ਵਿਰੋਧ ਵਿੱਚ ਬੋਲਦੇ ਹੋ। ਬਿਲਕੁਲ ਨਹੀਂ ਵਿਰੋਧ ਵਿੱਚ ਬੋਲਦੇ। ਜਿਹੜੇ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਲੱਗੇ ਨੇ, ਉਹ ਤਾਂ ਪੰਜਾਬ ਦੇ ਹੱਕ ਵਿੱਚ ਨੇ। ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ, ਉਹਨਾਂ ਨੂੰ ਕਹਿਣਗੇ ਤੁਸੀਂ ਵਿਰੋਧ ਵਿੱਚ ਬੋਲਦੇ ਹੋ। ਸ਼ਰਮ ਨਹੀਂ ਆਉਂਦੀ ਸਾਨੂੰ? ਜਾਂ ਲਾਹ ਕੇ ਲੋਈ ਵਾਂਗ ਕਿੱਲੇ ਤੇ ਟੰਗੀ ਹੋਈ ਹੈ ਸ਼ਰਮ? ਕਰੋ ਪੰਜਾਬ ਨੂੰ ਬਰਬਾਦ, ਪਰ ਅਸੀਂ ਬਚਾਉਣ ਵਾਲੇ ਵੀ ਹੈਗੇ ਹਾਂ। ਹਲਕੇ ਡੰਡਾ ਦੇ ਕੇ ਰੱਖਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।